ਇੱਥੋਂ ਜਿਤਾਉਂਦੇ ਪਏ ਨੇ ਦਿਨੋਂ ਦਿਨ। ਹੁਣ ਤੁਹਾਡੇ ਨਾਲ ਇੰਨਾ ਵੱਡਾ ਉਹਨਾਂ ਦਾ ਫਤਵਾ ਪੈ ਗਿਆ ਕਿ ਢੋਟ ਸਾਹਿਬ ਐਮਸੀ ਦੀ ਸੀਟ ਤੁਹਾਨੂੰ ਖਾਲੀ ਹੈ, ਹੁਣ ਤੁਸੀਂ ਐਮਸੀ ਦੀ ਸੀਟ ਤੇ ਲੜੋਗੇ, ਕਿੱਥੇ ਲੜੋਗੇ?
ਦੇਖੋ, ਪਹਿਲੀ ਗੱਲ ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਆਫਰ ਦਿੱਤੀ ਹੈ, ਪਰ ਮੇਰੀ ਵੀ ਇੱਕ ਆਫਰ ਹੈ ਉਹਨਾਂ ਤੇ ਐਮ ਸੀ ਦੀ ਸੀਟ ਮੈਨੂੰ ਖਾਲੀ ਕਰਾ ਕੇ ਮੇਰੇ ਤੋਂ ਕੀ ਦੇਖਣਾ ਚਾਹੁੰਦੇ? ਠੀਕ ਹੈ ਨਾ? ਮੈਨੂੰ ਕੀ ਤੁਸੀਂ ਜਿਹੜੇ ਮੈਂ ਤੇ ਸਾਰੀ ਕਾਰਪੋਰੇਸ਼ਨ ਇਹ ਕਹਿਣਾ ਕਿ ਤੁਸੀਂ ਕਾਰਪੋਰੇਸ਼ਨ ਜਿਹੜੀ ਹੈ ਨਾ ਜੀ, ਇਹ ਕਪੂਰਥਲਾ ਦੇ ਜਿਹੜੇ ਮੱਥੇ ਤੇ ਜਾਂ ਵਿਹੜੇ ਚਿੱਟਾ ਹਾਥੀ ਬੰਨਿਆ, ਤੇ ਫਿਰ ਤੁਸੀਂ ਅਸਤੀਫਾ ਦਿਓ, ਆਪਾਂ ਦੋਵੇਂ ਮੈਦਾਨ 'ਚ, ਕਿਉਂਕਿ ਮੈਂ ਜੇ ਤੁਸੀਂ ਪੰਜਾਬ ਦੇ ਲੀਡਰ ਹੋ, ਤੁਹਾਡੀ ਪਾਰਟੀ ਤੁਹਾਨੂੰ ਮੁਬਾਰਕ, ਮੇਰੀ ਪਾਰਟੀ ਮੈਨੂੰ ਮੁਬਾਰਕ, ਆਪਾਂ ਦੋਵੇਂ ਆਹਮੋ ਸਾਹਮਣੇ ਲੜਦੇ ਹਾਂ। ਐਮਸੀ ਕੋਲ ਕੀ ਪਾਵਰਾਂ ਹੁੰਦੀਆਂ ਜੀ, ਕੋਈ ਐਮਐਲਏ ਹੋਊਗਾ ਉਹ ਗੱਲਬਾਤ ਕਰੂਗਾ। ਇਸ ਕਰਕੇ ਮੈਂ ਕਹਿੰਦਾ ਜਿਹੜੇ ਪਤਾ ਵੀ ਲੱਗ ਜੂ ਕਿ ਅਸੀਂ ਕਪੂਰਥਲੇ ਕੀ ਕੀਤਾ।
ਸਰਕਾਰਾਂ ਜਿਹੜੀਆਂ ਵਾ, ਐਮਪੀ ਕੋਈ ਪੰਜ ਸਾਲ ਤੋਂ ਬਣਦਾ, ਜਿੱਤਦਾ, ਹਾਰਦਾ, ਪਰ ਇਹ ਇੱਦਾਂ ਦਾ ਕੀ ਕਪੂਰਥਲਾ ਨੂੰ ਵਕਤ ਪੈ ਗਿਆ ਕਿ ਵੀਹਾਂ ਸਾਲਾਂ ਤੋਂ ਉਹਨੂੰ ਜਿਤਾਉਂਦੇ ਪਏ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਰਾ। ਜਿੱਦਾਂ ਕਿ ਕਪੂਰਥਲਾ ਦੇ ਵਿਧਾਇਕ ਰਾਣਾ ਗੁਰਜੀਤ ਸਿੰਘ ਜੀ ਨੇ ਇੱਕ ਸਾਡੇ ਪਰਮਿੰਦਰ ਸਿੰਘ ਜੀ ਢੋਟ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸੂਬਾ ਇੰਚਾਰਜ ਵੀ ਹਨ, ਇਹਨਾਂ ਨੂੰ ਚੈਲੰਜ ਕੀਤਾ ਵਾ ਕਿ ਜਿਹੜੀ ਕਿ ਤੁਸੀਂ ਮੈਨੂੰ ਐਮਸੀ ਦੀ ਸੀਟ ਵੀ ਦੱਸੋ ਕਿਹੜੀ ਵਿਹਲੀ ਚਾਹੀਦੀ ਆ, ਕਿੱਥੋਂ ਇਲੈਕਸ਼ਨ ਲੜਨੀ ਆ, ਉਹ ਕਿਹੜੀ ਸੀਟ ਤੋਂ ਲੜਨੀ ਆ, ਮੈਨੂੰ ਦੱਸੋ। ਇਹਨਾਂ ਦਾ ਆਪਸ 'ਚ ਪਤਾ ਨਹੀਂ ਕੀ ਵਿਵਾਦ ਪੈ ਗਿਆ ਵਾ। ਪਰਮਿੰਦਰ ਸਿੰਘ ਢੋਟ ਜੀ ਨਾਲ ਗੱਲਬਾਤ ਕਰਨ। ਢੋਟ ਸਾਹਿਬ, ਪਹਿਲਾਂ ਤਾਂ ਸਵਾਗਤ ਆ ਜੀ Sky News Punjab.
ਤੁਹਾਡਾ ਵੀ ਸਾਰਿਆਂ ਦਾ ਸਕਾਈ ਨਿਊਜ਼ ਦਾ, ਤੁਹਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਜੀ, ਜੀ ਆਇਆਂ ਨੂੰ ਜੀ।
ਇਹ ਕੀ ਗੱਲ ਹੋ ਗਈ, ਕੀ ਇਹੋ ਜਿਹਾ ਮੁੱਦਾ ਹੋ ਗਿਆ ਜਿਹੜਾ ਕਪੂਰਥਲਾ ਦੇ ਵਿਧਾਇਕ ਲੋਕੀ ਉਹਨੂੰ ਰੱਬ ਵਾਂਗਰ ਪੂਜਦੇ, ਇੰਨਾ ਵੱਡਾ ਦੇਵਤਾ ਬਣਾ ਦਿੱਤਾ ਕਿ ਉਹਨੂੰ ਇੱਥੋਂ ਜਿਤਾਉਂਦੇ ਪਏ ਨੇ ਦਿਨੋਂ ਦਿਨ। ਹੁਣ ਤੁਹਾਡੇ ਨਾਲ ਇੰਨਾ ਵੱਡਾ ਉਹਨਾਂ ਦਾ ਫਤਵਾ ਪੈ ਗਿਆ ਕਿ ਢੋਟ ਸਾਹਿਬ ਐਮਸੀ ਦੀ ਸੀਟ ਤੁਹਾਨੂੰ ਖਾਲੀ ਹੈ, ਹੁਣ ਤੁਸੀਂ ਐਮਸੀ ਦੀ ਸੀਟ ਤੇ ਲੜੋਗੇ, ਕਿੱਥੇ ਲੜੋਗੇ?
ਦੇਖੋ, ਪਹਿਲੀ ਗੱਲ ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਆਫਰ ਦਿੱਤੀ ਹੈ, ਪਰ ਮੇਰੀ ਵੀ ਇੱਕ ਆਫਰ ਹੈ ਉਹਨਾਂ ਤੇ ਐਮਸੀ ਦੀ ਸੀਟ ਮੈਨੂੰ ਖਾਲੀ ਕਰਾ ਕੇ ਮੇਰੇ ਤੋਂ ਕੀ ਦੇਖਣਾ ਚਾਹੁੰਦੇ? ਠੀਕ ਹੈ ਨਾ? ਮੈਨੂੰ ਕੀ ਤੁਸੀਂ ਜਿਹੜੇ ਮੈਂ ਤੇ ਸਾਰੀ ਕਾਰਪੋਰੇਸ਼ਨ ਇਹ ਕਹਿਣਾ ਕਿ ਤੁਸੀਂ ਕਾਰਪੋਰੇਸ਼ਨ ਜਿਹੜੀ ਹੈ ਨਾ ਜੀ, ਇਹ ਕਪੂਰਥਲਾ ਦੇ ਜਿਹੜੇ ਮੱਥੇ ਤੇ ਜਾਂ ਵਿਹੜੇ ਚਿੱਟਾ ਹਾਥੀ ਬੰਨਿਆ, ਇਹ ਸਾਰਿਆਂ ਨੂੰ ਲੀਸਟ ਪਾਪੂਲੇਟਡ ਜਿਹੜਾ ਸਿਟੀ ਹੈ ਜੀ, ਇਹਦੇ ਵਿੱਚ ਕਾਰਪੋਰੇਸ਼ਨ ਦੀ ਲੋੜ ਨਹੀਂ ਸੀ। ਤੁਸੀਂ ਸਾਰੀ ਕਾਰਪੋਰੇਸ਼ਨ ਦੇ ਐਮਸੀਆਂ ਕੋਲ ਅਸਤੀਫਾ ਦਵਾ ਕੇ ਤੇ ਦੁਬਾਰਾ ਤੋਂ ਕੌਂਸਲ ਬਣਾਓ, ਤੇ ਤੁਸੀਂ ਇੱਕ ਕਹਿੰਦੇ ਇੱਕ ਦੇ ਦੇਵੇ। ਜੇ ਤੁਸੀਂ ਇੱਕ ਵਾਲੀ ਗੱਲ ਆ, ਜਾਂ ਤੇ ਸਾਰਿਆਂ ਕੋਲ ਦਵਾਓ, ਕਾਰਪੋਰੇਸ਼ਨ ਨੂੰ ਜਿਹੜੀ ਭੰਗ ਕਰਾ ਕੇ ਤੁਸੀਂ ਬਣਾਓ, ਇੱਥੇ ਰੱਬ ਤੁਹਾਡਾ ਭਲਾ ਕਰੇ, ਨਵੇਂ ਸਿਰੇ ਤੋਂ ਨਗਰ ਕੌਂਸਲ, ਤੇ ਜੇ ਨਹੀਂ ਤੇ ਫਿਰ ਤੁਸੀਂ ਅਸਤੀਫਾ ਦਿਓ, ਆਪਾਂ ਦੋਵੇਂ ਮੈਦਾਨ 'ਚ, ਕਿਉਂਕਿ ਮੈਂ ਜੇ ਤੁਸੀਂ ਪੰਜਾਬ ਦੇ ਲੀਡਰ ਹੋ, ਤੁਹਾਡੀ ਪਾਰਟੀ ਤੁਹਾਨੂੰ ਮੁਬਾਰਕ, ਮੇਰੀ ਪਾਰਟੀ ਮੈਨੂੰ ਮੁਬਾਰਕ। ਆਪਾਂ ਦੋਵੇਂ ਆਹਮੋ ਸਾਹਮਣੇ ਲੜਦੇ ਹਾਂ, ਫਿਰ ਦੇਖਾਂਗੇ ਕੀ ਹੁੰਦਾ। ਐਮ ਸੀ ਵੀ ਸਾਰਾ, ਜੇ ਫਰਜ਼ ਕਰੋ ਮੈਂ ਐਮ ਸੀ ਲੜ ਵੀ ਲਵਾਂ, ਮੈਂ ਜਿੱਤ ਵੀ ਜਾਵਾਂ, ਮੇਰੇ ਕੋਲ ਕੀ ਪਾਵਰਾਂ ਹੋਣੀਆਂ? ਇੱਕ ਐਮ ਸੀ ਕੋਲ ਕੀ ਪਾਵਰਾਂ ਹੁੰਦੀਆਂ? ਜੇ ਕੋਈ ਐਮ ਐਲ ਏ ਹੋਊਗਾ ਉਹ ਗੱਲਬਾਤ ਕਰੂਗਾ। ਇਸ ਕਰਕੇ ਮੈਂ ਕਹਿੰਦਾ ਜਿਹੜੇ ਪਤਾ ਵੀ ਲੱਗ ਜੂ ਕਿ ਅਸੀਂ ਕ ਕਪੂਰਥਲੇ ਕੀ ਕੀਤਾ, ਕਪੂਰਥਲੇ ਦੇ ਲੋਕ ਕਿਹਨੂੰ ਕਿੰਨਾ ਪਿਆਰ ਕਰਦੇ। ਉਹਦੇ ਲਈ ਇਹ ਆ ਕਿ ਆਪਾਂ ਦੋਵੇਂ, ਤੁਸੀਂ ਅਸਤੀਫਾ ਦਿਓ, ਆਪਾਂ ਦੋਵੇਂ ਲੜਦੇ ਹਾਂ ਦੁਬਾਰਾ ਤੋਂ ਇਲੈਕਸ਼ਨ, ਫਿਰ ਪਤਾ ਲੱਗੂ।
ਪਰ ਲੋਕਾਂ ਨੇ ਕਪੂਰਥਲਾ ਸ਼ਹਿਰ ਦੇ ਵਿੱਚ ਕਿ ਰਾਣਾ ਗੁਰਜੀਤ ਨੂੰ ਸਮਝ ਕੇ ਰੱਖਿਆ? ਦੇਖੋ, ਸਰਕਾਰਾਂ ਜਿਹੜੀਆਂ ਵਾ, ਐਮ ਪੀ ਕੋਈ ਪੰਜ ਸਾਲ ਤੋਂ ਬਣਦਾ, ਜਿੱਤਦਾ, ਹਾਰਦਾ, ਪਰ ਇਹ ਇੱਦਾਂ ਦਾ ਕੀ ਕਪੂਰਥਲਾ ਨੂੰ ਵਕਤ ਪੈ ਗਿਆ ਕਿ ਵੀਹਾਂ ਸਾਲਾਂ ਤੋਂ ਉਹਨੂੰ ਜਿਤਾਉਂਦੇ ਪਏ?
ਨਹੀਂ, ਇਹ ਤੇ ਇਹ ਜਿਹੜੇ ਵੋਟਰ ਵੀਰੇ ਜਾਣਦੇ ਬਿਲਕੁਲ ਲੋਕਾਂ ਨੇ। ਕੀ ਦੱਸਾਂ ਤੈਨੂੰ ਮੈਂ, ਮੇਰੇ ਕੋਲ ਕੀ, ਮੈਂ ਕੋਈ ਗੱਲਾਂ ਕੈਮਰੇ ਤੇ ਜਾਂ ਕੋਈ ਨਹੀਂ ਤਾਂ ਕਰਨ ਵਾਲੀ ਹੁੰਦੀਆਂ, ਕਿਸੇ ਨੂੰ ਹਰਟ ਕਰਦੀਆਂ, ਉਹ ਲੋਕ ਨਹੀਂ ਜਿਤਾਉਂਦੇ ਰਹੇ।
ਤੇ ਤੁਹਾਨੂੰ ਕਿਉਂ ਸਰ ਹਾਰਡ ਕਰਦੇ ਜੇ ਤੁਹਾਨੂੰ ਤੁਸੀਂ ਨਹੀਂ ਦੱਸ ਤੁਸੀਂ ਕਿਉਂ ਤੁਹਾਨੂੰ ਕਿਉਂ ਅਗਲਾ ਹਾਰਡ ਕਰਦਾ ਪਿਆ? ਉਹਨਾਂ ਨੇ ਇਹ ਵੀ ਕਹਿ ਦਿੱਤਾ ਚੱਲਦੀ ਵੀਡੀਓ, ਸਾਡੇ ਕਿਸੇ ਪੱਤਰਕਾਰ ਨੇ ਵੀਡੀਓ ਕੀਤੀ ਕਿ ਮੈਂ ਪਰਮਿੰਦਰ ਸਿੰਘ ਢੋਟ ਜਿਹੜੇ ਆਮ ਆਦਮੀ ਪਾਰਟੀ, ਇਹਨਾਂ ਦੇ ਮੈਂ ਪੋਤੜੇ ਤੱਕ ਫੋਲ ਦਊਂ।
ਮੈਂ ਤੇ ਪਹਿਲਾਂ ਗੱਲ ਦੱਸੀ ਆ ਵੀ ਜਿਹਨੇ ਮੇਰੇ ਪੋਤੜੇ ਫੋਲ ਦੇਣ, ਪੋਤੜੇ 'ਚ ਹੁੰਦਾ ਹੀ ਕੀ ਆ ਜਿਹਨੂੰ ਮੈਂ ਨਹੀਂ ਜਿਹੜੀ ਇਹ ਉਹ ਜਾਣਦੇ, ਮੈਨੂੰ ਮੈਨੂੰ ਨਹੀਂ ਕੋਈ ਜ਼ਿਆਦਾ ਪਤਾ।
ਪੋਤੜੇ ਹੁੰਦੇ ਕਿੱਦਾਂ ਦੇ, ਇਹ ਵੀ ਦੱਸ ਦਿਓ ਸਾਨੂੰ।
ਜੇ ਉਹਨਾਂ ਨੇ ਫੋਲਣੇ ਆ ਫੋਲ ਲੈਣ, ਗੱਲ ਕੋਈ ਨਹੀਂ। ਜਿਹੜੀ ਗੱਲ ਰਹੀ ਤੁਸੀਂ ਲੋਕਾਂ ਦੀ ਗੱਲ ਕੀਤੀ ਆ, ਉਹ ਤੁਹਾਨੂੰ ਪਤਾ। ਇਹ ਜੇ ਜਿਹੜੀ ਸਮੁੱਚੇ ਪੰਜਾਬ ਦੀ ਸਿਆਸਤ, ਸਾਡੇ ਕਪੂਰਥਲੇ ਦੀ ਸਿਆਸਤ ਹੈ, ਤੁਸੀਂ ਹੁਣ ਮੈਨੂੰ ਜਿੱਦਾਂ ਕਹਿੰਦੇ ਮੈਂ ਇਸ ਗੱਲ ਤੇ ਜਾਣਾ ਨਹੀਂ ਸੀ ਚਾਹੁੰਦਾ। ਕਪੂਰਥਲੇ ਦੀ ਸਿਆਸਤ ਇਹ ਸੀ ਕਿ ਲੋਕ ਵੋਟ ਪਾਉਣ ਆਉਂਦੇ, ਅਕਾਲੀ ਕਾਂਗਰਸੀ ਇੱਕ ਸਾਈਕਲ ਤੇ ਇੱਕ ਸਕੂਟਰ ਤੇ ਆਉਂਦੇ ਸੀ ਤੇ ਇਕੱਠੇ ਇੱਕ ਨੇ ਦੂਜ ਇੱਕ ਨੂੰ ਵੋਟ ਪਾਈ, ਦੂਜੇ ਨੇ ਦੂਜੇ, ਤੇ ਉਸੇ ਸਕੂਟਰ ਸਾਈਕਲ ਤੇ ਬੈਠ ਕੇ ਘਰੇ ਜਾਂਦੇ। ਰਾਣਾ ਗੁਰਜੀਤ ਸਿੰਘ ਦੀ ਇਹ ਦੇਣ ਆ ਕਿ ਇੱਥੇ ਲੋਕਾਂ ਦੇ ਵਿੱਚ ਇੱਦਾਂ ਦੇ ਵੰਡੀਆਂ ਪਾਤੀਆਂ, ਲੋਕਾਂ ਦੇ ਵਿੱਚ ਇੰਨਾ ਵਖਰੇਵਾਂ ਪਾ ਦਿੱਤਾ, ਔਰ ਖਾਸ ਜਿਹੜੇ ਨਾਲ ਤੁਰੇ ਵੀ ਸੀ ਉਹ ਵੀ ਨਹੀਂ ਲੱਭੇ। ਇਹ ਤਾਂ ਇਹ ਦੇਣਾ ਹੈ ਉਹ ਜਿਹਦੇ ਤੋਂ ਮੈਂ ਚਾਹੁੰਦਾ ਕਿ ਕਪੂਰਥਲਾ ਵਾਸੀਆਂ ਨੂੰ ਜਿਹੜਾ ਹੈ ਉਹ ਨਿਜਾਤ ਪਾਉਣੀ ਚਾਹੀਦੀ ਹੈ, ਇਹੋ ਜਿਹੀ ਸਿਆਸਤ ਤੋਂ ਤੋਬਾ ਕਰਨੀ ਚਾਹੀਦੀ, ਸ਼ਹਿਰ ਦੇ ਭਲੇ ਲਈ ਗੱਲ ਕਰਨ ਵਾਲੇ ਲੋਕਾਂ ਨੂੰ ਤੁਰਨਾ ਚਾਹੀਦਾ।
ਜਿਸ ਤਰ੍ਹਾਂ ਦੇਖਿਆ ਕਿ ਪਿਛਲੇ ਦਿਨੀ ਕਪੂਰਥਲਾ ਦੇ ਵਿੱਚ ਇੰਨਾ ਕੁ ਵਿਵਾਦ ਵੱਧ ਗਿਆ, ਕਦੇ ਕੋਈ ਰਾਣਾ ਗੁਰਜੀਤ ਸਿੰਘ ਮੀਟਿੰਗਾਂ ਕਰਦਾ, ਕਿਸੇ ਕਿਤੇ ਨਜਾਇਜ਼ ਕਬਜ਼ੇ ਹੋਏ ਆ, ਕਿਤੇ ਕਿਤੇ ਕਬਜ਼ੇ, ਕਿਸੇ ਲੀਡਰ ਦੀ ਕੋਈ ਗੱਲਬਾਤ ਜਿਹੜੀ ਕਿ ਉਹ ਚੱਲਦੀ ਨਹੀਂ, ਹਰ ਵੇਲੇ ਪ੍ਰੈਸ ਕਾਨਫਰੰਸ ਕਰਦਾ। ਮੈਨੂੰ ਲੱਗਦਾ ਕਾਰਪੋਰੇਸ਼ਨ ਹੁਣ ਉੱਥੇ ਦੇਖੋ ਉਹਨਾਂ ਦਾ ਇਹ ਕਬਜ਼ਾ ਹੈਗਾ। ਜਦ ਆਏ ਦਿਨੀ ਪਿਛਲੇ ਸਾਡੀ ਇੱਕ ਖਬਰ ਵੀ ਕੀਤੀ ਸੀ ਹੌਸਪੀਟਲ ਦੇ ਵਿੱਚ, ਉਦੋਂ ਵੀ ਬਲਕਾਰ ਸਿੰਘ ਮੰਤਰੀ ਆਏ ਸੀਗੇ, ਉਹਨਾਂ ਨੇ ਵੀ ਕੋਈ ਗੱਲ ਨਹੀਂ ਕੀਤੀ, ਡਾਵਾਂ ਡੋਲ ਜੀ ਮੰਤਰੀ ਸਾਹਿਬ ਨੇ ਤੁਹਾਡੇ ਆਮ ਗੱਲਬਾਤ ਕਰ ਦਿੱਤੀ, ਇਹ ਮੈਨੂੰ ਨਹੀਂ ਪਤਾ, ਐਮ ਐਲ ਏ ਸਾਹਿਬ ਨੂੰ ਪਤਾ, ਇੱਦਾਂ ਕਹਿ ਕੇ ਕਿ ਇਹਦੇ ਵਿੱਚ ਜਿਹੜੀ ਕਿ ਕਮਿਸ਼ਨਰ ਇਹ ਜ਼ਿੰਮੇਵਾਰ ਹੋਊਗੀ ਆਪਣੀ। ਉਹ ਜਿਹੜੇ ਬੰਦੇ ਇੱਥੇ ਮਰੇ ਸੀ ਸਿਵਲ ਹਸਪਤਾਲ ਦੇ ਵਿੱਚ ਡਾਇਰੀਆ ਦੇ ਨਾਲ, ਉਹ ਕਹਿੰਦੇ ਆਪਣੀ ਰਾਣਾ ਗੁਰਜੀਤ ਸਿੰਘ ਦਾ ਇਹ ਸੀ ਕਿ ਅਸੀਂ ਉਹ ਆਪਣੀ ਜੇਬ ਦੇ ਵਿੱਚੋਂ ਖਰਚਾ ਦੇਵੇ ਉਹਨਾਂ ਦਾ।
ਦੇਖੋ, ਇਹ ਤੇ ਦੂਸ਼ਣਬਾਜ਼ੀ ਹੈ, ਜਿੰਦਾ ਮਰਜ਼ੀ ਕਿਸੇ ਦੇ ਕਰੀ ਜਾਓ। ਰਹੀ ਗੱਲ ਜਿਹੜੇ ਵੀ ਚੱਲਦੀ ਨਹੀਂ, ਬਿਲਕੁਲ ਕਾਰਪੋਰੇਸ਼ਨ 'ਚ ਜਿਹੜੇ ਜਿਸ ਦੀ ਮੈਜੋਰਟੀ ਉਹਨਾਂ ਮਤਾ ਪਾਉਣਾ, ਉਹਨਾਂ ਦੀ ਚੱਲਦੀ। ਜਦੋਂ ਦੁਬਾਰਾ ਕਾਰਪੋਰੇਸ਼ਨ ਦੀਆਂ ਵੋਟਾਂ ਹੋਣਗੀਆਂ, ਪੱਚੀ ਦੀ ਸਰਕਾਰ ਉਹਦੀ ਚੱਲੂਗੀ। ਪਰ ਮੈਂ ਫਿਰ ਵੀ ਜਿੰਨੇ ਵੀ ਐਮ ਸੀ ਸਾਹਿਬਾਨ ਨੇ, ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਔਰ ਜਿਹੜੇ ਡਿਪਟੀ ਮੇਅਰ, ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਰੱਬ ਦਾ ਵਾਸਤਾ, ਤੁਸੀਂ ਸ਼ਹਿਰ ਦੇ ਭਲੇ ਦੀ, ਸ਼ਹਿਰ ਦੇ ਲੋਕਾਂ ਦੇ ਭਲੇ ਦੀ ਗੱਲ ਕਰੋ। ਬਿਨ ਕਿਸੇ ਦੇ ਪਿੱਛੇ ਲੱਗ ਕੇ ਜਿਹੜਾ ਨਾ ਲੋਕਾਂ ਦਾ ਵੀ ਨੁਕਸਾਨ ਨਾ ਕਰੋ ਔਰ ਆਪਣਾ ਵੀ ਜਿਹੜੇ ਲੋਕੀ ਤੁਹਾਨੂੰ ਕਹਿਣ ਲੱਗ ਪਏ ਵੀ ਇਹ ਤੇ ਰਬੜ ਸਟੈਂਪ ਨੇ, ਤੁਸੀਂ ਇਹ ਸਟਿਗਮਾ ਆਪਣੇ ਤੋਂ ਉਠਾਉਣਾ ਤੇ ਤੁਹਾਨੂੰ ਇਹ ਚਾਹੀਦੀ ਹੈ ਕਿ ਤੁਸੀਂ ਜਿਹੜੀਆਂ ਕੁਛ ਆਪਣਾ ਵੀ ਪੱਖ ਰੱਖੋ ਕਿ ਤੁਸੀਂ ਇਸ ਰਹਿ ਜਗ੍ਹਾ ਰਹਿਣ ਵਾਲੇ, ਇਸ ਸ਼ਹਿਰ 'ਚ ਰਹਿਣ ਵਾਲੇ ਆ, ਤੁਸੀਂ ਜਾਣਦੇ ਹੋ ਕਿ ਇਸ ਸ਼ਹਿਰ ਦੀ ਸਮੱਸਿਆ ਕੀ ਆ, ਉਸ ਸਮੱਸਿਆ ਦਾ ਹੱਲ ਕੀ ਆ, ਲੋਕੀ ਚਾਹੁੰਦੇ ਕੀ ਆ। ਜੇ ਤੁਸੀਂ ਜੈਸਰ ਜੈਸਰ ਹੀ ਕਰਕੇ ਅੱਗੇ ਪਿੱਛੇ ਭੱਜਦੇ ਰਹੇ ਹੋ ਤਾਂ ਫਿਰ ਤੁਹਾਨੂੰ ਪਤਾ ਹੀ ਕੀ ਹੋਣਾ।
ਤੁਹਾਡਾ ਆਪਸ 'ਚ ਰਾਣਾ ਗੁਰਜੀਤ ਸਿੰਘ ਨਾਲ ਫਤਵਾ ਵਾ, ਉਹ ਜੱਫੀ ਦੇ ਵਿੱਚ ਲੋਕਾਂ ਨੂੰ ਲੈ ਕੇ ਬਹੁਤ ਵਧੀਆ ਲੋਕੀ ਭੱਜਣ ਦੌੜਨ ਲੱਗ ਪਏ ਨੇ। ਤੁਸੀਂ ਵੀ ਉਹਨਾਂ ਨਾਲ ਮਾੜੀ ਜੱਫੀ ਜੁੱਫੀ 'ਚ ਪਾਓ ਜਿਹੜਾ, ਸ਼ਾਇਦ ਤੁਹਾਨੂੰ ਵੀ ਭੱਜਣਾ ਆ ਜਾਵੇ।
ਮੈਂ ਮੈਂ ਪਹਿਲਾਂ ਭੱਜਿਆ ਫਿਰਦਾ ਭਰਾਵਾ, ਮੈਂ ਲੋਕਾਂ ਦੇ ਭਲੇ ਲਈ ਭੱਜਿਆ ਫਿਰਦਾ। ਮੇਰਾ ਬਾ- ਬਾਬੇ ਦੀ ਕਿਰਪਾ ਨਾਲ ਸੋਹਣਾ ਕਾਰੋਬਾਰ ਹੈ। ਮੈਂ ਸਿਆਸਤ ਕਮਾਈ ਜਾਂ ਆਪਣੀਆਂ ਕੋਈ ਫੈਕਟਰੀਆਂ ਲਾਉਣ ਨਹੀਂ ਆਇਆ। ਮੇਰੀ ਸਿਆਸਤ 'ਚ ਇੱਕ ਸੋਚ ਹੈ, ਜਿੱਦਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸੋਚ ਹੈ ਕਿ ਅਸੀਂ ਸਿਆਸਤ ਨੂੰ ਚੇਂਜ ਕਰਨਾ ਹੈ ਲੋਕਾਂ ਦੀ ਲੋਕਾਂ ਦੀ ਭਲੇ ਲਈ, ਆਪਣੇ ਘਰ ਭਰਨ ਲਈ ਸਿਆਸਤ 'ਚ ਨਹੀਂ ਆਏ। ਅਸੀਂ ਲੋਕਾਂ ਦੇ ਭਲੇ ਲਈ ਆਏ, ਲੋਕਾਂ ਦੇ ਜਿਹੜੇ ਇੰਟਰਸਟ ਲਈ ਕੰਮ ਕਰਨੇ ਆ, ਲੋਕਾਂ ਦੀ ਸਿਹਤ ਦੀ, ਲੋਕਾਂ ਦੇ ਰੁਜ਼ਗਾਰ ਲਈ, ਲੋਕਾਂ ਦੇ ਬੱਚਿਆਂ ਦੇ ਭਵਿੱਖ ਲਈ ਕੰਮ ਕਰਨਾ ਹੈ। ਇਸ ਕਰਕੇ ਸਿਆਸਤ 'ਚ ਆਏ ਹਾਂ। ਸਾਨੂੰ ਕਿਸੇ ਨਾਲ ਜੱਫੀ ਵਾਲੀ ਜਾਂ ਪੱਚੀ ਪਝੱਤਰ ਵਾਲੀ ਸਕੀਮ ਦਾ ਨਾ ਕੋਈ ਸ਼ੌਂਕ ਸੀ, ਨਾ ਹੀ ਇਸ ਕਰਕੇ ਆਏ ਹਾਂ। ਅਸੀਂ ਆਏ ਹਾਂ ਲੋਕਾਂ ਦੀ ਸੇਵਾ ਕਰਨ ਲਈ। ਜੇ ਲੋਕੀ ਸਾਨੂੰ ਚੰਗਾ ਸਮਝਣਗੇ, ਨਵਾਜਣਗੇ, ਨਹੀਂ ਤਾਂ ਘਰੇ ਭੇਜ ਦੇਣਗੇ।
ਕਪੂਰਥਲਾ ਪੈਰਿਸ ਬਣ ਜਾਊਗਾ ਕਿ ਨਹੀਂ ਬਣੂਗਾ?
ਦੇਖੋ,
ਵੀਹਾਂ ਸਾਲਾਂ 'ਚ ਤਾਂ ਬਣਿਆ ਨੀ, ਹੁਣ ਬਣੂ ਕਿ ਨਹੀਂ ਬਣੂ?
ਬਹੁਤ ਸਾਰੀਆਂ ਚੀਜ਼ਾਂ, ਦੇਖੋ ਇਹ ਜਿਹੜੀ ਹੈ ਨਾ ਗੱਲਾਂ, ਪੈਰਿਸ ਜਿਹੜਾ ਲੋਕਾਂ ਨੇ ਹੀ ਬਣਾਉਣਾ, ਲੋਕਾਂ ਨੇ ਵੋਟਾਂ ਦੇਣੀਆਂ ਤੇ ਬਣਨਾ, ਲੋਕਾਂ ਨੇ ਫਤਵਾ ਦੇਣਾ ਤੇ ਬਣਨਾ, ਬਣ ਕੀ ਨਹੀਂ ਸਕਦਾ। ਠੀਕ ਹੈ, ਲੋਕੀ ਚੰਦ ਤੇ ਚੜ੍ਹੇ ਗਏ। ਲੋਕਾਂ ਨੇ ਜਿਹੜੇ, ਮਾਫ਼ ਕਰਨਾ ਇੱਕ ਮਿੰਟ, ਜਿਹੜੇ ਲੋਕ ਕਿਤੇ ਜਿਹੜੇ ਜਿਨ੍ਹਾਂ ਕੋਲ ਇੱਕ ਘਰ ਨਹੀਂ ਸੀ, ਲੋਕੀ ਉਜੜ ਕੇ ਅੱਜ ਸੱਤਰ ਸਾਲ ਪਹਿਲਾਂ, ਪਝੱਤਰ ਅਠੱਤਰ ਸਾਲ ਪਹਿਲਾਂ ਪਾਕਿਸਤਾਨੋਂ ਆਏ, ਇਕੱਲੇ ਤਨ ਦੇ ਕੱਪੜੇ ਵੀ ਚੱਜ ਦੇ ਨਹੀਂ ਸੀ। ਉਹਨਾਂ ਨੇ ਇੱਥੇ ਆ ਕੇ ਸਾਰਾ ਕੁਛ ਆਪਣੀ ਮਿਹਨਤ ਨਾਲ ਬਣਾਇਆ, ਆਪਣੀ ਲਗਨ ਨਾਲ ਬਣਾਇਆ। ਤੇ ਕੀ ਗੱਲ ਜਿਹੜਾ ਹੁਣ ਸਾਰਾ ਕੁਛ ਆਜ਼ਾਦ ਭਾਰਤ ਵਿੱਚ ਇਹਨੂੰ ਇਹਨੂੰ ਸ਼ਹਿਰ ਨੂੰ ਇੱਕ ਨਮੂਨੇ ਦਾ।
ਕਿਉਂ ਨਹੀਂ ਬਣਾਇਆ ਜਾ ਸਕਦਾ, ਬਣ ਸਕਦਾ।
ਤੁਸੀਂ ਤਾਂ ਕਿਹਾ ਤਨ ਦੇ ਕੱਪੜੇ ਲੋਕੀ ਪਾਕਿਸਤਾਨੋਂ ਆ ਕੇ ਲੱਥ ਗਏ, ਪਰ ਕਪੂਰਥਲੇ ਦੇ ਤਾਂ ਕੱਪੜੇ ਵਿਚਾਰੇ ਲੱਥੀ ਜਾਂਦੇ ਦਿਨੋਂ ਦਿਨ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਇਸੇ ਕਰਕੇ ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜੇ ਉਹ ਜਿਹੜੇ ਲਾਹੁਣ ਵਾਲੇ ਕੱਪੜੇ ਆ ਉਹਨਾਂ ਨੂੰ ਭਜਾਉਣਾ ਪੈਣਾ, ਤਾਂ ਆਪਣੇ ਵਿੱਚੋਂ ਆਪਣਾ ਬੰਦਾ ਜਿਹੜਾ ਕੋਈ ਚੌਵੀ ਘੰਟੇ ਨਾਲ ਰਹਿਣ ਵਾਲਾ, ਤੁਹਾਡੀ ਗੱਲ ਸੁਣਨ ਵਾਲਾ, ਇਹ ਨਹੀਂ ਵੀ ਇਕੱਲੇ ਐਨਕਾਂ ਥੱਲੇ ਕਰਕੇ ਬੱਗੇ ਬੱਗੇ ਡੇਲੇ ਦਿਖਾ ਕੇ ਭਜਾਉਣ ਵਾਲਾ ਉਹ ਨਹੀਂ ਚਾਹੀਦਾ ਜਿਹੜਾ ਗੱਲਬਾਤ।
ਪਰ ਉਹਨਾਂ ਦੇ ਵਿੱਚ ਗੁਰੂ ਯਾਨੀ ਕਿ ਸੁਭਾਅ ਹੀ ਇੱਦਾਂ ਦਾ ਵਾ, ਜੱਫੀ ਇੱਦਾਂ ਦੀ ਆ, ਪਤਾ ਨਹੀਂ ਦਹਿਸ਼ਤ ਹੀ ਇੱਦਾਂ ਦੀ ਆ ਕਿ ਅੱਜ ਤੱਕ ਕਿਸੇ ਕੋਈ ਵੀ ਲੀਡਰ ਆਵੇ, ਭਾਵੇਂ ਆਮ ਆਦਮੀ ਦਾ ਹੋਵੇ, ਭਾਵੇਂ ਲੈ ਲਓ ਬੀਜੇਪੀ ਦਾ ਹੋਵੇ, ਭਾਵੇਂ ਅਕਾਲੀ ਦਲ ਦਾ ਹੋਵੇ, ਪਰ ਕਿਸੇ ਨੇ ਉਹਦੇ ਗੋਡੇ ਲ- ਲਵਾਏ ਨਹੀਂ ਹਾਲੇ ਤੱਕ। ਕੀ ਕਰ
ਦੇਖੋ, ਉਹ ਤੁਸੀਂ ਆਮ ਆਦਮੀ ਪਾਰਟੀ ਨਵੀਂ ਪਾਰਟੀ ਹੈ, ਲੋਕਲ ਬੰਦਾ ਸਾਡੇ ਅਸੀਂ ਹਾਂ। ਜਿਹੜਾ ਜੇ ਲੋ ਜਿਹੜੇ ਤੁਸੀਂ ਪਹਿਲਾਂ ਜਿਹੜੇ ਸੀ, ਪਹਿਲੇ ਤੁਹਾਨੂੰ ਵੀ ਪਤਾ, ਚਾਹੇ ਕਾਂਗਰਸੀ ਤੇ ਜੋ ਵਿਚਾਰੇ ਹੁਣ ਕਾਂਗਰਸ ਤੇ ਕਪੂਰਥਲੇ 'ਚ ਰਹਿ ਨਹੀਂ ਗਈ। ਕਪੂਰਥਲੇ ਵਿੱਚ ਰਾਣਾ ਗੁਰਜੀਤ ਸਿੰਘ ਹੀ ਕਾਂਗਰਸ ਆ। ਕੁਝ ਮੈਨੂੰ ਦੱਸੋ ਸੈਕਿੰਡ ਲਾਈਨ ਕੋਈ ਹੈਗੀ ਆ? ਜਿਹੜਾ ਬੰਦਾ ਉਹਨਾਂ ਨੂੰ ਲੈ ਕੇ ਆਇਆ ਉਹ ਸਰਦਾਰ ਕਿਰਪਾਲ ਸਿੰਘ ਢਿੱਲੋਂ, ਉਹ ਉਹਨਾਂ ਦਾ ਪਰਿਵਾਰ ਕਿੱਥੇ ਆ? ਮਿੰਦੀ ਸ਼ਾਹ ਜੀ ਜਿਹੜੇ ਨਾਲ ਤੁਰੇ ਆ ਉਹ ਕਿੱਥੇ ਨੇ? ਜਿਹੜੇ ਇਹਨਾਂ ਦੇ ਨਾਲ ਇਹਨਾਂ ਦੇ ਚੌਵੀ ਘੰਟੇ ਚਾਕਰੀ ਕਰਦੇ ਰਹੇ ਉਹ ਕਿੱਥੇ ਨੇ?
ਤੇ ਹੁਣ ਕਰਨਗੇ ਕੀ? ਪੈਸੇ ਦਾ ਕੰਮ ਤਾਂ ਪੈਸੇ ਨਾਲ, ਕੋਈ ਪੈਸੇ ਵਿਚਾਰ ਉਹਨਾਂ ਕੋਲ ਇੰਨੇ ਕੁ ਹੈਗੇ ਤੇ ਵਿਚਾਰੇ ਲੋਕੀ ਉੱਥੇ ਕੀ ਕਰਨ?
ਪੈਸੇ ਕਿਤੇ ਵੀ ਕੋਈ ਨਾਲ ਨਹੀਂ ਲੈ ਕੇ ਆਇਆ, ਪੈਸਾ ਇੱਥੋਂ ਕਮਾਇਆ। ਜਿਹਨੂੰ ਕਾਰੋਬਾਰ ਕਰਨਾ ਤੁਸੀਂ, ਮੈਂ ਵੀ ਮੈਂ ਵੀ ਜਦੋਂ ਆਇਆ ਇੱਥੇ ਮੇਰੇ ਕੋਲ ਕੀ ਸੀ, ਕਮਾਈ ਕੀਤੀ ਹੈ ਮਿਹਨਤ ਕਰਕੇ। ਜਿਹੜਾ ਪੈਸਾ ਹੋਰ ਚੀਜ਼ ਹੈ, ਬਹੁਤ ਚੀਜ਼ਾਂ ਪੈਸੇ ਨਾਲ ਖਰੀਦੀਆਂ ਜਾ ਸਕਦੀਆਂ, ਪਰ ਜਿਹੜੀਆਂ ਗੱਲਾਂ ਜਿਹੜੀਆਂ ਚੇਂਜ ਹੁੰਦੀ ਉਹ ਜਜ਼ਬੇ ਨਾਲ ਹੁੰਦੀ। ਅਸੀਂ ਜਜ਼ਬਾ ਲੈ ਕੇ ਬੈਠੇ ਹਾਂ, ਕਰਾਂਗੇ।
ਲਾਸਟ ਕੁਐਸਚਨ, ਆਪਣੇ ਮੁਕੱਦਰ ਔਰ ਉਸ ਰੱਬ ਨੂੰ ਪੈਸੇ ਦੇ ਨਾਲ ਖਰੀਦਿਆ ਜਾ ਸਕਦਾ?
ਜੇ ਇੱਦਾਂ ਹੁੰਦਾ ਤੇ ਫਿਰ ਸਾਰਾ ਕੁਛ ਅਮੀਰਾਂ ਕੋਲ ਹੀ ਹੁੰਦਾ। ਇੱਥੇ ਜਿਹੜੀ ਹੇਠਲੀ ਉੱਤੇ ਤੇ ਉਤਲੀ ਹੇਠ ਆਉਂਦੇ ਆ, ਉਹ ਜਿੱਦਾਂ ਮਹਾਰਾਜ ਨੇ ਕਿਹਾ ਹਰਨ ਭਰਨ ਜਾਂ ਕਾ ਨੇਤਰ ਫੋਰ, ਉਹ ਮਾਲਕ ਜਾਣਦਾ। ਇਹ ਕੁਛ ਨਹੀਂ, ਉਹਦੀ ਉਹਦੀ ਕਿਰਪਾ, ਉਹ ਰਾਜ ਤੇ ਰੰਕ ਵੀ ਕਰ ਦਿੰਦਾ ਤੇ ਰੰਕ ਤੋਂ ਰਾਜਾ ਵੀ ਕਰ ਦਿੰਦਾ, ਉਹਦੀ ਕਿਰਪਾ ਸਾਰੀ।
ਸੀਟ ਹੁਣ ਕਿਹੜੀ ਜਿੱਤਣੀ ਹੈ, ਐਮ ਐਲ ਏ ਲਈ ਜਿੱਤਣੀ ਕਿ ਐਮ ਸੀ ਲਈ? ਮੈਨੂੰ ਇੰਨਾ ਕੁ ਜ਼ਰੂਰ ਦੱਸ ਦਿਓ ਕਿ ਵੋਟ ਮੈਂ ਵੀ ਤੁਹਾਨੂੰ ਪਾ ਸਕਾਂ, ਜਿਹਦੀ ਕਹੂੰ ਪਵਾ।
ਦੇਖੋ, ਆਪਾਂ ਆਪਾਂ ਤੇ ਐਮ ਪੀ ਦੇ ਵੀ ਸੀਗੇ ਦਾਅਵੇਦਾਰ ਤੇ ਐਮ ਐਲ ਏ ਦੇ ਹੈਗੇ ਹੀ, ਬਾਕੀ ਜੋ ਪਾਰਟੀ ਨੂੰ ਮਨਜ਼ੂਰ ਹੋਊ।
ਗੋਡੇ ਤੁਹਾਡੇ ਲੱਗਣ ਨਹੀਂ ਦੇਣੇ ਢੋਟ ਸਾਹਿਬ, ਜਿੱਦਾਂ ਮਰਜ਼ੀ।
ਨਹੀਂ ਨਹੀਂ, ਤੇ ਉਹ ਉਹ ਨਹੀਂ, ਉਹ ਉਸ ਪਰਮਾਤਮਾ ਨਾਲ ਗੋਡੇ ਲਵਾਵੇ।
ਨਹੀਂ ਨਹੀਂ ਨਹੀਂ,
ਦੁਨੀਆ ਦੇ ਤੁਹਾਡੇ ਭਰਾਵਾਂ ਦਾ ਸਹਿਯੋਗ, ਕਪੂਰਥਲੇ ਵਾਸੀਆਂ ਦਾ ਸਹਿਯੋਗ ਚਾਹੀਦਾ। ਗੋਡੇ ਕਿੱਦਾਂ ਲੱਗ ਜਾਣਗੇ? ਇਹ ਤੇ ਗੋਡੇ ਗੋਡਣੀਆਂ ਲਾਉਣੀਆਂ ਵਾ, ਆਪਦੇ ਥੋੜ੍ਹੀ ਲਾਉਣੀ।
ਕਾਰ ਤੁਹਾਡੀ ਆ, ਤਦੇ ਲਵਾਉਣੀ ਆ।
ਨਾ ਨਾ, ਸਰਕਾਰ ਉਹ ਇੱਕੋ ਸਰਕਾਰ ਆ ਧੰਨ ਗੁਰੂ ਨਾਨਕ, ਉਹ ਸਰਕਾਰ ਨਾਲ ਹੋਵੇ ਤੇ ਕਿਸੇ ਸਾਰੀਆਂ ਸਰਕਾਰਾਂ ਨਾਲ ਹੋ ਜਾਣ।
ਸੱਚੀ ਦੇਖ ਲਓ, ਗੋਡੇ ਲਵਾਉਣੇ ਆ।
ਬਿਲਕੁਲ। ਨਹੀਂ ਨਹੀਂ, ਬਿਲਕੁਲ ਨਹੀਂ, ਮੈਂ ਤੇ ਮਾਲਕ ਲਾਉਣ ਵਾਲਾ, ਉਹ ਉਹਨੂੰ ਜੋ ਮਨਜ਼ੂਰ ਆ।
ਹੈਂ, ਠੀਕ।
ਸੋ ਇਹ ਸਨ ਸਾਡੇ ਨਾਲ ਸੂਬਾ ਸਕੱਤਰ ਆਮ ਆਦਮੀ ਪਾਰਟੀ ਪਰਮਿੰਦਰ ਸਿੰਘ ਢੋਲ। ਆਪਸ 'ਚ ਦਿਨੋਂ ਦਿਨ ਇੱਥੇ ਦੇ ਵਿਧਾਇਕ ਜਿਹੜੇ ਰਾਣਾ ਗੁਰਜੀਤ ਸਿੰਘ ਪਿਛਲੇ ਲੰਬੇ ਸਮੇਂ ਤੋਂ ਜਿੱਤਦੇ ਆ, ਆਪਸ ਦੇ ਵਿੱਚ ਬਹੁਤ ਜ਼ਿਆਦਾ ਵਿਵਾਦ ਹੋ ਗਿਆ। ਹੁਣ ਦੇਖੋ ਕਪੂਰਥਲਾ ਆਉਣ ਵਾਲੇ ਸਮੇਂ ਦੇ ਵਿੱਚ ਪੈਰਿਸ ਬਣਦਾ ਜਾਂ ਸਵਰਗ ਬਣ, ਅਮਰੀਕਾ ਜਾਂ ਕੈਨੇਡਾ ਬਣਦਾ, ਲੋਕ ਕਿੱਥੇ ਜਾਂਦੇ, ਕੈਨੇਡਾ ਜਾਂਦੇ ਜਾਂ ਬੰਬੇ ਜਾਂਦੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਮੈਂ ਕੈਮਰਾਮੈਨ ਇੰਦਰਜੀਤ ਦੇ ਨਾਲ ਸੁਨੀਲ ਗੋਗਨਾ, ਸਕਾਈ ਨਿਊਜ਼ ਪੰਜਾਬ, ਕਪੂਰਥਲਾ।